ਸ਼ਹਿਰ ਲਾਹੌਰ ਮੁਬਾਰਕ ਸਿੱਖਾਂ ਨੂੰ ਹੋਇਆ ਏ, ਲਾਵਣ ਲਈ ਜ਼ੁਲਮੀ ਧੱਬੇ ਖੂਨ ਨਾਲ ਧੋਇਆ ਏ। ਉਸ ਦੀ ਹਰ ਗਲੀ ਗਲੀ ਨੇ ਸਾਡਾ ਮਨ ਮੋਹਿਆ ਏ। ਦਿੱਤੇ ਸਤਿਗੁਰੂ ਏਸ ਨੇ ਸ਼ਹਿਰ ਬਲਹਾਰੀ ਐ, ਦਿੱਤੇ ਸਤਿਗੁਰੂ ਏਸ ਨੇ ਸ਼ਹਿਰ ਬਲਹਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਭਾਰੀ ਐ, ਰਹਿਮਤ ਗੁਰੂ ਅਮਰਦਾਸ ਦੀ।
ਜੁਗਾਂ ਤੋਂ
ਧਰਮ ਦਾ ਝੰਡਾ ਏਸ ਥਾਂ ਝੁਲਦਾ ਰਿਹਾ, ਨੂਰ ਹਜੂਰ ਦਾ ਇੱਥੇ ਝਰਨਾ ਬਣ ਡੁੱਲਦਾ ਰਿਹਾ। ਧਰਤੀ ਤੇ ਰਹਿਮ ਕਰਨ ਲਈ ਮੌਲਾ ਸਦ ਭੁੱਲਦਾ ਰਿਹਾ। ਮਿੱਟੀ ਇਸ ਭਾਗ ਭਰੀ ਦੀ ਸਫਲੀ ਕਮਾਈ ਐ, ਮਿੱਟੀ ਇਸ ਭਾਗ ਭਰੀ ਦੀ ਸਫਲੀ ਕਮਾਈ ਐ। ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ, ਧੰਨ ਧੰਨ ਗੁਰੂ ਰਾਮਦਾਸ ਜੀ।
ਸ਼ਹਿਰ ਲਾਹੌਰ ਮੁਬਾਰਕ ਸਿੱਖਾਂ ਨੂੰ ਹੋਇਆ ਏ, ਲਾਵਣ ਲਈ ਜ਼ੁਲਮੀ ਧੱਬੇ ਖੂਨ ਨਾਲ ਧੋਇਆ ਏ। ਉਸ ਦੀ ਹਰ ਗਲੀ ਗਲੀ ਨੇ ਸਾਡਾ ਮਨ ਮੋਹਿਆ ਏ। ਦਿੱਤੇ ਸਤਿਗੁਰੂ ਏਸ ਨੇ ਸ਼ਹਿਰ ਬਲਹਾਰੀ ਐ, ਦਿੱਤੇ ਸਤਿਗੁਰੂ ਏਸ ਨੇ ਸ਼ਹਿਰ ਬਲਹਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਭਾਰੀ ਐ, ਰਹਿਮਤ ਗੁਰੂ ਅਮਰਦਾਸ ਦੀ।
ਜੁਗਾਂ ਤੋਂ ਧਰਮ ਦਾ ਝੰਡਾ ਏਸ ਥਾਂ ਝੁਲਦਾ ਰਿਹਾ, ਨੂਰ ਹਜੂਰ ਦਾ ਇੱਥੇ ਝਰਨਾ ਬਣ ਡੁੱਲਦਾ ਰਿਹਾ। ਧਰਤੀ ਤੇ ਰਹਿਮ ਕਰਨ ਲਈ ਮੌਲਾ ਸਦ ਭੁੱਲਦਾ ਰਿਹਾ। ਮਿੱਟੀ ਇਸ ਭਾਗ ਭਰੀ ਦੀ ਸਫਲੀ ਕਮਾਈ ਐ, ਮਿੱਟੀ ਇਸ ਭਾਗ ਭਰੀ ਦੀ ਸਫਲੀ ਕਮਾਈ ਐ। ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ, ਧੰਨ ਧੰਨ ਗੁਰੂ ਰਾਮਦਾਸ ਜੀ।
ਆਓ ਪਰਬਤ ਤੋਂ ਪੌਣ ਲਿਆਈ ਮਸਤ ਸਗੰਦੀ ਨੂੰ, ਖਿੜ ਗਏ ਦਿਮਾਗ ਸਬਸ ਦੇ ਸ਼ੋਕੇ ਬਲੰਦੀ ਨੂੰ। ਕੀਤੀ ਨਿਤ ਨਿਤ ਸਾਧੂਆਂ ਤੇਰੀ ਪਸੰਦੀ ਨੂੰ, ਰਾਮ ਕੁਲ ਰਾਮ ਪ੍ਰਗਟੇ ਹੋਇਆ ਪੁੰਨ ਭਾਰੀ ਐ। ਰਾਮ ਕੁਲ ਰਾਮ ਪ੍ਰਗਟੇ ਹੋਇਆ ਪੁੰਨ ਭਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਭਾਰੀ ਐ, ਰਹਿਮਤ ਗੁਰੂ ਅਮਰਦਾਸ ਦੀ।
ਰਾਮ ਤੇ ਹਨੂਮਨ ਲక్ష్ਮਣ ਇਸ ਥਾਂ ਆਏ ਨੇ, ਇੱਥੇ ਦੁੱਧ ਲਵ ਕੁਸ਼ ਕਰਕੇ ਜੇਤੂ ਅਖਵਾਏ ਨੇ।
ਰਾਮ ਤੇ ਲక్ష్ਮਣ ਹਨੂਮਨ ਇਸ ਥਾਂ
ਆਏ ਨੇ,
ਇੱਥੇ ਜੁਦ ਲਵ ਕੁਸ਼ ਕਰਕੇ ਜੇਤੂ ਅਖਵਾਏ ਨੇ।
ਸੀਤਾ ਪੁੱਤ ਸ਼ਹਿਰ ਵਸਾ ਕੇ,
ਸੀਤਾ ਪੁੱਤ ਸ਼ਹਿਰ ਵਸਾ ਕੇ
ਉਹ ਜੱਗ ਕਰਵਾਏ ਨੇ।
ਅੰਮ੍ਰਿਤ ਕੁੰਡ ਸੁਰਗੋਂ ਲਿਆ ਕੇ ਫੌਜ ਜਵਾਈ ਐ। ਅੰਮ੍ਰਿਤ ਕੁੰਡ ਸੁਰਗੋਂ ਲਿਆ ਕੇ ਫੌਜ ਜਵਾਈ ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ।
ਐ।
ਧੰਨ ਧੰਨ ਗੁਰੂ ਰਾਮਦਾਸ ਜੀ।
ਓ ਪੰਡਤ ਦੀ ਟਿਕੀ ਸਮਾਧੀ ਹਿਰਦੇ ਸਕੂਨ ਹੈ, ਤਨ ਮਨ ਸਭ ਸੀਤਲ ਹੋਇਆ ਨਸਿਆ ਜਨੂਨ ਹੈ। ਘੜਿਆ ਸੰਸਾਰ ਸੁਖਾਂ ਦਾ ਦਾਤੇ ਕਾਨੂੰਨ ਹੈ। ਸ਼ਾਂਤ ਚਿਤ ਪੁਰਖ ਭੇਜਿਆ ਰਹਿਮਤ ਕਰ ਭਾਰੀ ਐ। ਸ਼ਾਂਤ ਚਿਤ ਪੁਰਖ ਭੇਜਿਆ ਰਹਿਮਤ ਕਰ ਭਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਭਾਰੀ ਐ। ਰਹਿਮਤ ਗੁਰੂ ਅਮਰਦਾਸ ਦੀ।
ਸੂਰਜ ਕੁਲ ਖਾਨਦਾਨ ਤੇ ਧਰਤੀ ਵੀ ਉਹੀ ਐ। ਮੁਨੀਆਂ ਦੇ ਕਦਮਾਂ ਸਦਕਾ ਪਾਵਨ ਜੋ ਹੋਈ ਐ। ਆਉਣਾ ਤੱਕ ਸਤਿਗੁਰ ਜੀ ਦਾ ਮਹਿਕੀ ਖੁਸ਼ਬੋਈ ਵੇਲਾ ਤਨ ਘੜੀ ਸੁਹਾਵੀ
ਐ। ਕੁਦਰਤ ਨਸ਼ਿਆਈ ਐ।
ਵੇਲਾ ਤਨ ਘੜੀ ਸੁਹਾਵੀ ਕੁਦਰਤ ਨਸ਼ਿਆਈ ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ।
ਐ।
ਧੰਨ ਧੰਨ ਗੁਰੂ ਰਾਮਦਾਸ ਜੀ।
ਹੋਇਆ ਹਰ ਚਿਹਰਾ ਰੋਸ਼ਨ ਨਸਿਆ ਹਨੇਰਾ ਹੈ। ਖਿੜੀਆਂ ਹਰ ਦਿਲ ਦੀਆਂ ਲਹਿਰਾਂ ਖੁਸ਼ੀਆਂ ਦਾ ਡੇਰਾ ਹੈ। ਜੁਗਾਂ ਦੇ ਮਗਰੋਂ ਪਾਇਆ, ਜੁਗਾਂ ਦੇ ਮਗਰੋਂ ਪਾਇਆ ਰਾਮ ਜੀ ਫੇਰਾ ਹੈ। ਕਲ ਯੁਗ ਦੇ ਸੰਕਟ ਹਰਨੇ ਆਇਆ ਗਰਧਾਰੀ ਐ। ਕਲ ਯੁਗ ਦੇ ਸੰਕਟ ਹਰਨੇ ਆਇਆ ਗਰਧਾਰੀ ਐ। ਮਹਿਮਾ ਗੁਰੂ ਅਮਰਦਾਸ ਦੀ ਦੁਨੀਆ ਤੋਂ ਨਿਆਰੀ ਐ। ਧੰਨ ਧੰਨ ਗੁਰੂ ਰਾਮਦਾਸ ਜੀ।
ਕੰਡਾ ਸ਼ੁਭ ਐਰਾਵਤੀ ਦਾ ਵਾਕਿਆ ਲਾਹੌਰ ਇੱਥੇ ਕਿ ਰਿਸ਼ੀ ਪਧਾਰੇ, ਸ਼ਿਵ ਜੀ ਸਿਰਮੌਰ ਹੈ।
ਹੈ।
ਇਸ ਦੇ ਤਟ ਰਾਮ ਕਹਾਣੀ ਲਿਖ ਲਈ
ਕਰ ਗੌਰ ਹੈ।
ਰਿਖੀ ਸ਼੍ਰੀ ਬਾਲਮੀਕ ਨੇ
ਕੀਤੀ ਲਖਾਈ ਐ।
ਰਿਖੀ ਸ਼੍ਰੀ ਬਾਲਮੀਕ ਨੇ
ਕੀਤੀ ਲਖਾਈ ਐ।
ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ। ਧੰਨ ਧੰਨ ਗੁਰੂ ਰਾਮਦਾਸ ਜੀ।
ਤੇਰੇ ਦਰ ਕਰਦੇ ਕੂਕਰ ਸ਼ਕਤੀ ਭਰਪੂਰ ਹੈ, ਕੀਰਾਂ ਨੂੰ ਰਾਜ ਬਖਸ਼ਦੇ ਸੁੰਦਰ ਦਸਤੂਰ ਹੈ। ਰੰਗ ਰੰਗ ਦੀ ਰੌਣਕ ਲਾਈ ਆ ਤੇਰਾ ਹੀ ਨੂਰ ਹੈ। ਸੁਖਮਨ ਤੋਂ ਹੋ ਅਸਥੂਲਾ ਬਣਿਆ ਸੰਸਾਰੀ ਐ। ਸੁਖਮਨ ਤੋਂ ਹੋ ਅਸਥੂਲਾ ਬਣਿਆ ਸੰਸਾਰੀ ਐ। ਮਹਿਮਾ ਗੁਰੂ ਰਾਮਦਾਸ ਦੀ ਕਥਨੇ ਤੋਂ ਭਾਰੀ ਐ। ਰਹਿਮਤ ਗੁਰੂ ਅਮਰਦਾਸ ਦੀ।
ਅਰਸ਼ਾਂ ਤੋਂ ਦੇਵਤਿਆਂ ਨੇ ਕੀਤੀ ਡਕਾਰ ਹੈ।
ਖਿੜ ਗਈ ਬਨਾਸਪਤੀ ਤੇ ਮਹਿਕੀ ਗੁਲਜ਼ਾਰ ਹੈ।
ਅਰਸ਼ਾਂ ਤੋਂ ਦੇਵਤਿਆਂ ਨੇ
ਕੀਤੀ ਜੈਕਾਰ ਹੈ।
ਮਾਲੀ ਬਨਾਸਪਤੀ ਤੇ
ਖਿੜ ਗਈ ਗੁਲਜ਼ਾਰ ਹੈ।
ਜਿਸ ਦਮ ਗੁਰੂ ਰਾਮਦਾਸ ਜੀ
ਧਾਰਿਆ ਅਵਤਾਰ ਹੈ। ਬੈਂਕਾ ਲਵਪੁਰ ਵਿੱਚ ਜਨਮੇ ਜੋਤ ਇਲਾਹੀ ਐ। ਬੈਂਕਾ ਲਵਪੁਰ ਵਿੱਚ ਜਨਮੇ ਜੋਤ
ਇਲਾਹੀ ਐ।
ਸੋਢੀ ਸੁਲਤਾਨ ਪਿਤਾ ਧੰਨ ਤੇਰੀ ਵਡਿਆਈ ਐ। ਧੰਨ ਧੰਨ ਗੁਰੂ ਰਾਮਦਾਸ ਜੀ।